ਸਤਿ ਸ਼੍ਰੀ ਅਕਾਲ ਜੀ, Milap Job Point ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਗੱਲ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ ਨਵੀਆਂ ਅਸਾਮੀਆਂ ਕੱਢ ਦਿੱਤੀਆਂ ਗਈਆਂ। ਉਮਰ ਦੀ ਗੱਲ ਕਰੀਏ 18 ਤੋਂ 37 ਸਾਲ ਹੈ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦਿੱਤੇ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਜੋ ਆਉਣ ਵਾਲੇ ਭਰਤੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਪ੍ਰਾਪਤ ਹੋ ਸਕਣ ਜੀ। ਪੰਜਾਬ ਬੇਲਦਾਰਾਂ ਦੀ ਰੈਗੂਲਰ ਭਰਤੀ ਆ ਗਈ ਜੀ, ਠੀਕ ਹੈ। ਯੋਗਤਾ ਸਿਰਫ 8ਵੀਂ ਤੇ 10ਵੀਂ ਪਾਸ ਮੰਗੇ ਗਏ, ਠੀਕ ਹੈ ਜੀ। ਪੇਪਰ ਹੋਣਾ ਹੈ ਜੀ ਤੇ ਤੁਹਾਡੀ ਸਿਲੈਕਸ਼ਨ ਹੋ ਜਾਣੀ ਹੈ। ਪੰਜਾਬ ਦੇ ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ। ਅਪਲਾਈ ਕਰਨਾ ਕਿਵੇਂ, ਡਿਟੇਲ ਵਿੱਚ ਦੱਸਿਆ ਜਾਊਗਾ। ਆਓ ਹੁਣ ਚੱਲਦੇ ਹਾਂ ਵੀਡੀਓ ਦੀ ਫੁੱਲ ਡਿਟੇਲ ਤੇ। ਹਾਂਜੀ, ਹੁਣ ਗੱਲ ਕਰਦੇ ਹਾਂ ਨਗਰ ਨਿਗਮ ਮੋਗਾ ਵੱਲੋਂ ਬੇਲਦਾਰਾਂ ਦੀ ਜੋ ਰੈਗੂਲਰ ਭਰਤੀ ਆਈ ਸੀ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ, ਠੀਕ ਹੈ ਜੀ। ਉਹਨਾਂ ਦੀ ਉਮਰ ਦੀ ਗੱਲ ਕਰੀਏ, ਉਮਰ ਕਹੀਏ ਕਿਸੇ ਵੀ ਸ਼੍ਰੇਣੀ ਦੇ ਉਮਰ ਘੱਟੋ ਘੱਟ 18 ਸਾਲ ਹੋਣੀ ਚਾਹੀਦੀ, ਠੀਕ ਹੈ ਜੀ। ਜਨਰਲ ਸ਼੍ਰੇਣੀ ਵਾਸਤੇ ਉਹਨਾਂ ਨੇ ਉੱਪਰਲੀ ਸੀਮਾ ਜੋ ਵੱਧ ਤੋਂ ਵੱਧ ਉਮਰ 37 ਸਾਲ ਰੱਖੀ ਗਈ ਹੈ, ਠੀਕ ਹੈ ਜੀ। ਅਨੁਸੂਚਿਤ ਜਾਤੀ ਅਤੇ ਪਛੜੀਆਂ ਜਾਤੀਆਂ ਵਾਸਤੇ 5 ਸਾਲ ਦੀ ਛੋਟ ਦਿੱਤੀ ਹੋਈ ਹੈ, ਠੀਕ ਹੈ ਜੀ। ਉਹਨਾਂ ਨੂੰ 42 ਸਾਲ ਉਮਰ ਰੱਖੀ ਗਈ। ਵੱਧ ਤੋਂ ਵੱਧ ਰਾਜ ਤੇ ਕੇਂਦਰੀ ਸਰਕਾਰ ਕਰਮਚਾਰੀਆਂ ਦੀ ਉੱਪਰਲੀ ਸੀਮਾ 45 ਸਾਲ ਹੋਵੇਗੀ, ਠੀਕ ਹੈ ਜੀ। ਇਸ ਤੋਂ ਇਲਾਵਾ ਸਾਬਕਾ ਫੌਜੀਆਂ ਨੂੰ 3 ਸਾਲ ਦਾ ਵਾਧਾ ਦਿੱਤਾ ਗਿਆ ਜੀ ਅਤੇ ਅੰਗਹੀਣ ਸ਼੍ਰੇਣੀ ਉਮੀਦਵਾਰਾਂ ਵਾਸਤੇ 10 ਸਾਲ ਦੀ ਛੋਟ ਦਿੱਤੀ ਗਈ ਹੈ ਤੇ ਵੱਧ ਤੋਂ ਵੱਧ ਉਹਨਾਂ ਦੀ ਉਮਰ 47 ਸਾਲ ਹੋ ਸਕਦੀ ਹੈ, ਠੀਕ ਹੈ ਜੀ। ਆਓ ਹੁਣ ਚੱਲਦੇ ਹਾਂ ਡਿਟੇਲ ਤੇ।
ਹਾਂਜੀ, ਹੁਣ ਗੱਲ ਕਰਦੇ ਹਾਂ Government of Punjab Municipal Corporation Moga ਵੱਲੋਂ ਪੋਸਟਾਂ ਕੱਢ ਦਿੱਤੀਆਂ ਗਈਆਂ। ਐਡਵਰਟਾਈਜ਼ ਨੰਬਰ ਹੈ ਜੀ 501, ਮਿਤੀ 11/12/2023 ਨੂੰ ਆਇਆ ਹੈ ਜੀ। ਭਰਤੀ ਸੂਚਨਾ ਹੈ ਜੀ। ਨਗਰ ਨਿਗਮ ਮੋਗਾ 330, ਮਿਤੀ 2/11/2022 ਰਾਹੀਂ ਵੱਖ-ਵੱਖ ਬੇਲਦਾਰਾਂ ਦੀ ਰੈਗੂਲਰ ਭਰਤੀ ਲਈ ਗਠਿਤ ਸਿਲੈਕਸ਼ਨ ਕਮੇਟੀ ਵੱਲੋਂ ਮਤਾ ਨੰਬਰ 231 ਮਿਤੀ 28/3/2023 ਰਾਹੀਂ ਸਰਕਾਰੀ ਹਦਾਇਤਾਂ ਅਨੁਸਾਰ ਨਿਰਧਾਰਤ ਵਿੱਦਿਅਕ ਯੋਗਤਾ, ਮਿੱਥੀ ਗਈ ਉਮਰ, ਰਾਖਵਾਂਕਰਨ ਨੀਤੀ ਅਨੁਸਾਰ ਬਣਦਾ ਬੇਲਾਗ ਅਤੇ ਯੋਗ ਉਮੀਦਵਾਰਾਂ ਨੂੰ ਤਜਰਬੇ ਦੇ ਆਧਾਰ ਤੇ ਅੰਕ ਦੇਣ ਲਈ ਪਾਸ ਤਜਵੀਜ਼, ਜਿਸ ਦੀ ਪ੍ਰਵਾਨਗੀ ਸਥਾਨਕ ਸਰਕਾਰ ਵਿਭਾਗ ਵਿੱਚ ਦਫ਼ਤਰ ਪੱਤਰ ਨੰਬਰ 5 223 62919 ਮਿਤੀ 14/11/2000 ਰਾਹੀਂ ਪ੍ਰਾਪਤ ਹੋਈ ਦੀ ਰੌਸ਼ਨੀ ਵਿੱਚ ਬੇਲਦਾਰਾਂ ਦੀ ਰੈਗੂਲਰ ਭਰਤੀ ਲਈ ਨਗਰ ਨਿਗਮ ਮੋਗਾ ਵੱਲੋਂ ਦਸਤੀ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ ਜੀ। ਠੀਕ ਹੈ, ਦਸਤੀ ਅਰਜ਼ੀਆਂ ਮੰਗੀਆਂ ਗਈਆਂ ਜੀ। ਅਸਾਮੀਆਂ ਦੇ ਨਾਂ ਦੀ ਗੱਲ ਕਰੀਏ, ਬੇਲਦਾਰ ਰੈਗੂਲਰ ਭਰਤੀ ਹੈ ਜੀ। ਠੀਕ ਹੈ ਜੀ। ਅਸਾਮੀਆਂ ਦੀ ਗਿਣਤੀ ਰਹਿ ਜਾਣੀ 48। 48 ਅਸਾਮੀਆਂ ਲਈ ਤੁਸੀਂ ਅਪਲਾਈ ਕਰਨਾ ਹੈ ਜੀ। ਅਰਜ਼ੀ ਜਮ੍ਹਾਂ ਕਰਾਉਣ ਦਾ ਪਤਾ ਦੱਸਿਆ ਗਿਆ ਜੀ, ਕਮਰਾ ਨੰਬਰ 8, ਦਫ਼ਤਰ ਨਗਰ ਨਿਗਮ, ਨੇੜੇ ਸੰਨੀ ਟਾਵਰ, ਕੋਟ ਰੋਡ, ਮੋਗਾ ਵਿਖੇ। ਠੀਕ ਹੈ, ਤੁਸੀਂ ਇਸ ਸਥਾਨ ਤੇ ਜਾ ਕੇ ਤੁਸੀਂ ਅਰਜ਼ੀਆਂ ਨੂੰ ਜਮ੍ਹਾਂ ਕਰਵਾ ਦੇਣਾ ਹੈ ਜੀ। ਇਸ ਤੋਂ ਇਲਾਵਾ ਮਹੱਤਵਪੂਰਨ ਮਿਤੀ ਦੀ ਗੱਲ ਕਰੀਏ, ਅਰਜ਼ੀਆਂ ਮੰਗਣ ਦੀ ਸ਼ੁਰੂਆਤੀ ਮਿਤੀ ਦੀ ਗੱਲ ਕਰੀਏ ਤੇ 11/12/23 ਸਵੇਰੇ 9 ਵਜੇ ਰਹਿ ਜਾਣੀ ਹੈ। ਠੀਕ ਹੈ ਜੀ। ਅਰਜ਼ੀਆਂ ਜਮ੍ਹਾਂ ਕਰਾਉਣ ਦੀ ਆਖਰੀ ਮਿਤੀ ਦੀ ਗੱਲ ਕਰੀਏ ਤਾਂ 1/1/2000 ਤੋਂ 1/1/2024 ਸ਼ਾਮ 5 ਵਜੇ ਤੱਕ। ਠੀਕ ਹੈ ਜੀ।
1/1/2024 ਤੱਕ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ। ਕੇਵਲ ਹੱਥ ਦਸਤੀ ਕਿਹਾ ਗਿਆ ਹੈ ਜੀ ਉਹਨਾਂ ਵੱਲੋਂ, ਠੀਕ ਹੈ ਜੀ। ਇਸ ਐਡਰੈਸ ਤੇ ਤੁਸੀਂ ਜਮ੍ਹਾਂ ਕਰਵਾ ਕੇ ਆਉਣੀ ਹੈ ਜੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਇਹਨਾਂ ਅਰਜ਼ੀਆਂ ਸੰਬੰਧੀ ਵੇਰਵੇ ਦੇ ਵੈਬਸਾਈਟ, ਉਹਨਾਂ ਦੀ ਆ ਵੈਬਸਾਈਟ ਦੱਸੀ ਗਈ ਹੈ ਜੀ, ਲੌਗਇਨ ਕੀਤਾ ਜਾ ਸਕਦਾ ਹੈ ਤੇ ਸੂਚਨਾ ਸੰਬੰਧੀ ਭਵਿੱਖ ਵਿੱਚ ਹੋਣ ਵਾਲੀ ਕੋਈ ਵੀ ਸੋਧ ਉਪਰੋਕਤ ਇਸ ਵੈਬਸਾਈਟ ਤੇ ਪ੍ਰਕਾਸ਼ਿਤ ਕੀਤਾ ਜਾਊਗਾ ਜੀ, ਠੀਕ ਹੈ ਜੀ। ਉਹਨਾਂ ਕਿਹਾ ਹੋਰ ਕਿਸੇ ਵੀ ਵਿਧੀ ਰਾਹੀਂ ਦਿੱਤੀ ਜਾਣ ਵਾਲੀ ਅਰਜ਼ੀ ਤੇ ਕੋਈ ਗੌਰ ਨਹੀਂ ਕੀਤਾ ਜਾਏਗਾ, ਠੀਕ ਹੈ ਜੀ। ਹੱਥ ਦਸਤੀ ਤੁਸੀਂ ਐਪਲੀਕੇਸ਼ਨ ਭੇਜਣੀ ਹੈ ਜੀ। ਸਹਾਇਕ commissioner cum chairman selection committee, Nagar Nigam Moga ਵੱਲੋਂ ਇਹ ਪੋਸਟਾਂ ਕੱਢੀਆਂ ਗਈਆਂ ਜੀ। ਆਹ ਉਹਨਾਂ ਦਾ ਮੋਬਾਈਲ ਨੰਬਰ ਦਿੱਤਾ ਗਿਆ ਜੀ। ਇਸ ਮੋਬਾਈਲ ਨੰਬਰ ਤੇ ਤੁਸੀਂ ਫੋਨ ਕਰਕੇ ਪਤਾ ਕਰ ਸਕਦੇ ਹੋ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ, ਬੇਲਦਾਰ ਦੀ ਰੈਗੂਲਰ ਭਰਤੀ ਹੈ ਜੀ, 48 ਅਸਾਮੀਆਂ ਹੈ ਜੀ। ਕਮਰਾ ਨੰਬਰ 8, ਦਫ਼ਤਰ ਨਗਰ ਨਿਗਮ, ਨੇੜੇ ਸੰਨੀ ਟਾਵਰ, ਕੋਟ ਰੋਡ, ਮੋਗਾ ਵਿਖੇ ਤੁਸੀਂ ਆਪਣੇ ਅਰਜ਼ੀਆਂ ਨੂੰ ਭੇਜ ਦੇਣਾ ਜੀ। ਅਰਜ਼ੀਆਂ ਦੀ ਸ਼ੁਰੂਆਤੀ ਮਿਤੀ ਦੀ ਗੱਲ ਕਰੀਏ, 11/12 ਸਵੇਰੇ 9 ਵਜੇ ਰਹਿ ਜਾਣੀ ਹੈ ਜੀ। ਆਖਰੀ ਮਿਤੀ ਦੀ ਗੱਲ ਕਰੀਏ, 1/1/2024 ਸ਼ਾਮ 5 ਵਜੇ ਤੱਕ ਤੁਸੀਂ ਕੇਵਲ ਹੱਥ ਦਸਤੀ ਜਮ੍ਹਾਂ ਕਰਵਾ ਕੇ ਆ ਸਕਦੇ ਹੋ।
ਹਾਂਜੀ, ਹੁਣ ਗੱਲ ਕਰਦੇ ਹਾਂ ਅਸਾਮੀਆਂ ਦੀ ਗਿਣਤੀ ਦੀ। ਉਹਨਾਂ ਨੇ ਕਿਹਾ ਨਗਰ ਨਿਗਮ ਮੋਗਾ ਵੱਲੋਂ ਕੈਟਾਗਰੀ ਵਾਈਜ਼ ਵੰਡੀਆਂ ਗਈਆਂ, ਠੀਕ ਹੈ, ਅਸਾਮੀਆਂ ਗਰੁੱਪ ਦੀ ਗਿਣਤੀ ਅਤੇ ਬੇਲਦਾਰਾਂ ਦੀ ਟੋਟਲ 48 ਖਾਲੀ ਪਈਆਂ ਪੋਸਟਾਂ ਨੇ, ਠੀਕ ਹੈ, ਜਿਨ੍ਹਾਂ ਤੁਸੀਂ ਅਪਲਾਈ ਕਰਨਾ। ਟੋਟਲ 48 ਪੋਸਟਾਂ ਲਈ ਅਪਲਾਈ ਕਰਨਾ। ਆਹ ਹੁਣ ਜਾਣਦੇ ਹਾਂ ਜੀ ਡਿਟੇਲ। ਜਨਰਲ ਦੀਆਂ ਟੋਟਲ 12 ਪੋਸਟਾਂ ਨੇ ਜੀ, ਠੀਕ ਹੈ ਜੀ, ਜਿਹਦੇ ਵਿੱਚੋਂ 5 ਵੂਮਨ ਨੂੰ ਦਿੱਤੀਆਂ ਗਈਆਂ, ਟੋਟਲ 17 ਪੋਸਟਾਂ ਬਣ ਜਾਣਗੀਆਂ। ਐਸਸੀ, ਐਮਬੀ ਤੇ ਆਰਓ 'ਚ 4 ਨੇ, 3 ਨੇ, ਇਹ 'ਚ 2 ਵੂਮਨ ਵਾਲੀ ਹੈ, ਠੀਕ ਹੈ, ਤੇ 2 ਥੱਲੇ ਆਰਓ 'ਚ, ਐਸਸੀ 'ਚ ਵੀ ਵੂਮਨ ਵਾਲੀ ਹੈ, ਠੀਕ ਹੈ। ਟੋਟਲ 6 ਐਸਸੀ ਦੀਆਂ ਬਣ ਜਾਂਦੀਆਂ ਐਮਬੀ 'ਚ ਤੇ ਆਰਓ 'ਚ 5 ਬਣ ਜਾਂਦੀਆਂ, ਠੀਕ ਹੈ। ਬੀਸੀ ਦੀ ਗੱਲ ਕਰੀਏ, ਤਿੰਨ ਪੋਸਟਾਂ ਰਹਿ ਜਾਣੀਆਂ, ਠੀਕ ਹੈ ਜੀ, ਬੰਦਿਆਂ ਲਈ, ਮੈਨ ਲਈ, ਤੇ ਦੋ ਵੂਮਨ ਲਈ, ਠੀਕ ਹੈ, ਟੋਟਲ ਪੰਜ ਪੋਸਟਾਂ ਹੋ ਗਈਆਂ, ਠੀਕ ਹੈ। ਐਕਸ ਸਰਵਿਸਮੈਨਾਂ ਲਈ ਦੋ ਪੋਸਟਾਂ ਨੇ, ਠੀਕ ਹੈ। ਐਸਸੀ ਐਮਬੀ 'ਚ ਇੱਕ ਪੋਸਟ ਹੈ, ਆਰਓ ਤੇ ਬੀਸੀ 'ਚ ਵੀ ਇੱਕ ਪੋਸਟ ਹੈ, ਜਿਹਦੇ ਵਿੱਚੋਂ ਵੂਮਨ ਲਈ ਦੋ ਪੋਸਟਾਂ ਨੇ, ਠੀਕ ਹੈ ਜੀ। ਟੋਟਲ ਇਹ ਚਾਰ ਪੋਸਟਾਂ ਹੋ ਗਈਆਂ, ਠੀਕ ਹੈ ਜੀ। ਤੇ ਐਸਸੀ ਐਮਬੀ 'ਚ ਵੀ ਇੱਕ ਪੋਸਟ ਹੋ ਗਈ, ਬੀਸੀ 'ਚ ਵੀ ਐਕਸ ਸਰਵਿਸਮੈਨ ਦੀ ਇੱਕ ਪੋਸਟ ਰਹਿ ਜਾਣੀ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਸਪੋਰਟਸ 'ਚ ਤਾਂ ਕੋਈ ਪੋਸਟ ਨਹੀਂ ਮੁੰਡਿਆਂ ਲਈ, ਲੜਕੀਆਂ ਵਾਸਤੇ ਇੱਕ ਪੋਸਟ ਰਹਿ ਗਈ ਹੈ ਜੀ, ਠੀਕ ਹੈ। ਟੋਟਲ ਇੱਕ ਪੋਸਟ ਹੋਣੀ ਹੈ। ਐਸਸੀ ਐਮਬੀ 'ਚ ਇੱਕ ਪੋਸਟ ਹੈ ਜੀ, ਠੀਕ ਹੈ ਜੀ। ਐਸਸੀ ਆਰਓ ਵਿੱਚ ਵੀ ਕੋਈ ਪੋਸਟ ਨਹੀਂ ਗੀ, ਠੀਕ ਹੈ ਜੀ। ਇਸ ਤੋਂ ਇਲਾਵਾ ਫਿਜ਼ੀਕਲ ਹੈਂਡੀਕੈਪਡ ਵੂਮਨ ਦੋ ਪੋਸਟਾਂ ਨੇ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਫਰੀਡਮ ਫਾਈਟਰਾਂ ਲਈ ਤੇ EWS general ਵਾਸਤੇ ਤਿੰਨ ਪੋਸਟਾਂ ਰਹਿ ਜਾਣੀਆਂ ਤੇ ਦੋ ਪੋਸਟਾਂ ਕੁੜੀਆਂ ਵਾਸਤੇ ਨੇ ਜੀ। ਟੋਟਲ ਇਹ ਪੰਜ ਪੋਸਟਾਂ ਬਣ ਜਾਣੀਆਂ।
ਠੀਕ ਹੈ ਜੀ। ਜੇ ਗੱਲ ਕਰੀਏ, 32 ਪੋਸਟਾਂ ਮੈਨ ਲਈ ਨੇ ਜੀ, ਠੀਕ ਹੈ ਜੀ, ਅਤੇ 16 ਪੋਸਟਾਂ ਰਹਿ ਜਾਣੀਆਂ ਜੋ ਵੂਮੈਨਾਂ ਵਾਸਤੇ ਹੈ ਜੀ, ਠੀਕ ਹੈ ਜੀ, ਜਿਨ੍ਹਾਂ ਲਈ ਤੁਸੀਂ ਅਪਲਾਈ ਕਰਨਾ, ਠੀਕ ਹੈ। ਨਗਰ ਨਿਗਮ ਮੋਗਾ ਰੈਗੂਲਰ ਭਰਤੀ ਬਿਨੈ ਪੱਤਰ ਪਰਫਾਰਮਾ ਇਸ ਪ੍ਰਕਾਰ ਹੈ ਜੀ। ਇਹ 'ਤੇ ਤੁਹਾਡੀ ਫੋਟੋ ਲੱਗ ਜਾਣੀ ਹੈ ਜੀ। ਉਮੀਦਵਾਰ ਦਾ ਨਾਂ, ਪਿਤਾ ਦਾ ਨਾਂ, ਜਨਮ, ਉਮਰ, ਜਨਮ ਸਥਾਨ, ਠੀਕ ਹੈ ਜੀ, ਘਰ ਦਾ ਐਡਰੈਸ, ਠੀਕ ਹੈ, ਪੱਤਰ ਵਿਹਾਰ, ਮੋਬਾਈਲ ਨੰਬਰ, ਕੈਟਾਗਰੀ, ਠੀਕ ਹੈ ਜੀ, ਕੌਮੀਅਤ, ਵਿੱਦਿਅਕ ਯੋਗਤਾ ਦਾ ਵੇਰਵਾ, ਠੀਕ ਹੈ। ਇੱਥੇ ਤੁਹਾਡੀ ਕੁਆਲੀਫਿਕੇਸ਼ਨ ਆ ਜਾਣੀ ਹੈ, ਠੀਕ ਹੈ, ਸਾਰੀ ਬੋਰਡ ਕਿਤੋਂ ਕਿਤੇ ਪਾਸ, ਕਦੋਂ ਕਿਤੇ, ਕੁੱਲ ਅੰਕ ਕਿੰਨੇ ਪ੍ਰਾਪਤ, ਕਿੰਨੇ ਪ੍ਰਤੀਸ਼ਤ ਕਿੰਨੇ, ਠੀਕ ਹੈ ਜੀ। ਆਹ ਤੁਹਾਡਾ ਤਜਰਬਾ ਲੱਗ ਜਾਣਾ ਜੀ, ਹੈ ਜਾਂ ਨਹੀਂ ਹੈ, ਤੁਸੀਂ ਇੱਥੇ ਲਿਖ ਸਕਦੇ ਹੋ, ਹਾਂ ਜਾਂ ਨਾ ਵਿੱਚ ਲਿਖ ਸਕਦੇ ਹੋ, ਠੀਕ ਹੈ ਜੀ। ਤੁਹਾਨੂੰ ਬਾਕੀ ਸਰਟੀਫਿਕੇਟ, ਤਜਰਬੇ ਸਰਟੀਫਿਕੇਟ ਦੀ ਕਾਪੀ ਤੁਹਾਨੂੰ ਨਾਲ ਲਾਉਣੀ ਪੈਣੀ ਹੈ ਜੀ। ਬਾਕੀ ਤੁਸੀਂ ਆਹ ਡਿਟੇਲ ਭਰ ਕੇ ਉਹਨਾਂ ਨੂੰ ਸੈਂਡ ਕਰ ਦੇਣਾ ਜੀ। ਇੱਥੇ ਤੁਹਾਡੇ ਹਸਤਾਖਰ ਆ ਜਾਣੇ ਜੀ।